ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੇ ਪੱਧਰ ਤੇ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਹੈ, ਜਿਸ ਦੇ ਤਹਿਤ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਸੈਂਕੜੇ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾ ਚੁੱਕਾ ਹੈ। ਇਸ ਦੇ ਨਾਲ ਹੀ ਉਹਨਾਂ ਦੀ ਨਸ਼ਿਆਂ ਦੇ ਨਾਲ ਬਣਾਈ ਜਾਇਦਾਦ ਨੂੰ ਜ਼ਬਤ ਅਤੇ ਕਈਆਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦੇ ਅੱਜ Bathinda ਸਿਵਲ ਪ੍ਰਸ਼ਾਸਨ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਨਸ਼ਾ ਤਸਕਰਾਂ ਵੱਲੋਂ ਜੋ ਨਜਾਇਜ਼ ਤੌਰ ਤੇ ਪ੍ਰਾਪਰਟੀਆਂ ਬਣਾਈਆਂ ਗਈਆਂ, ਉਹਨਾਂ ਉੱਤੇ ਅੱਜ ਬੁਲਡੋਜ਼ਰ ਐਕਸ਼ਨ ਕੀਤਾ ਗਿਆ। ਇਸ ਮੌਕੇ ਐਸਪੀ ਸਿਟੀ ਨਰਿੰਦਰ ਸਿੰਘ, ਐਸਡੀਐਮ ਬਲਕਰਨ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪੁਲਿਸ ਬਲ ਮੌਜੂਦ ਸੀ। ਇਸ ਮੌਕੇ ਐਸਡੀਐਮ ਬਲਕਰਨ ਸਿੰਘ ਅਤੇ ਐਸਪੀ ਨਰਿੰਦਰ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਜਾਰੀ ਨੋਟਿਸ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ। ਨਜਾਇਜ਼ ਤੌਰ ਤੇ ਬਣੀ ਬਿਲਡਿੰਗ ਨੂੰ ਢਹਿ ਢੇਰੀ ਕੀਤਾ ਗਿਆ। ਉਹਨਾਂ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼- ਬਖਸ਼ਿਆ ਨਹੀਂ ਜਾਵੇਗਾ। ਨਸ਼ਾ ਤਸਕਰਾਂ ਤੇ ਨਜਾਇਜ਼ ਉਸਾਰੀ ਦੇ ਖਿਲਾਫ ਸਖਤ ਐਕਸ਼ਨ ਕੀਤਾ ਜਾਵੇਗਾ। ਐਸਡੀਐਮ ਅਤੇ ਐਸਪੀ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਤੇ ਸਰ, ਅੱਜ ਨਸ਼ਾ ਤਸਕਰਾਂ ਵੱਲੋਂ ਨਜਾਇਜ਼ ਤੌਰ ਤੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਗਈਆਂ, ਉਸ ਤੇ ਪੀਲਾ ਪੰਜਾ ਜਿਹੜਾ ਚਲਾਇਆ ਜਾ ਰਿਹਾ Bathinda ਪ੍ਰਸ਼ਾਸਨ ਵੱਲੋਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋ?
ਇਹ ਦੇਖੋ, ਸਾਡੀ ਬੀਡੀਏ ਦੀ ਪ੍ਰਾਪਰਟੀ ਹੈਗੀ ਹੈ ਇਹ, ਤੇ ਇਹ ਲੋਕ ਨਏ ਕਾਬਜ਼ ਨੇ। ਅਸੀਂ ਇਹਨਾਂ ਨੂੰ ਨੋਟਿਸ ਦੇ ਕੇ ਪ੍ਰੋਪਰ ਸਾਰਾ ਕੁਝ ਪ੍ਰੋਸੀਜਰ ਫੋਲੋ ਕਰਕੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਇਹਨਾਂ ਨੂੰ ਨੋਟਿਸ ਦਿੱਤੇ ਸੀ ਵੀ ਸਾਡੀ ਪ੍ਰਾਪਰਟੀ ਖਾਲੀ ਕਰੋ। ਹੋ ਸਕਦਾ ਬੰਦੇ ਨਾਲ ਇਹ ਗਲਤ ਕੰਮ ਵੀ ਕਰਦੇ ਹੋਣ, ਕਿਉਂਕਿ ਅਹ, ਇਹ ਬਸਤੀ ਕਾਫੀ ਬਦਨਾਮ ਹੈ ਇਸ ਕੰਮ ਵਾਸਤੇ, ਤਾਂ ਦੋਵੇਂ ਗੱਲਾਂ ਹੀ ਰਲ ਜਾਂਦੀਆਂ। ਇਸ ਕਰਕੇ ਅਸੀਂ ਤਾਂ ਆਪਦੀ ਬੀਡੀਏ ਦੀ ਪ੍ਰਾਪਰਟੀ ਖਾਲੀ ਕਰਵਾ ਰਹੇ ਹਾਂ ਜੀ ਇਹਨਾਂ ਤੋਂ।
ਸਰ, ਇਹ ਕਿੰਨੀਆਂ ਪ੍ਰਾਪਰਟੀਆਂ ਇੱਥੇ ਜੇ ਗੱਲ ਕਰੀਏ ਧੋਬੀਆਣਾ ਬਸਤੀ Bathinda 'ਚ?
ਕਾਫੀ ਹੈਗੀਆਂ ਜੀ, ਡੇਢ ਦੋ ਸੌ ਘਰ ਹੈਗੇ ਇੱਥੇ ਲੋਕਾਂ ਦੇ ਬਣੇ ਹੋਏ ਨੇ, ਤੇ ਹੌਲੀ ਹੌਲੀ ਅਸੀਂ ਸਾਰਿਆਂ ਨੂੰ ਨੋਟਿਸ ਦੇ ਕੇ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਖਾਲੀ ਕਰਾਇਆ ਜਾਊ।
ਅੱਜ ਕਿੰਨੀ ਪ੍ਰਾਪਰਟੀਆਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ?
ਅੱਜ ਅਸੀਂ ਦੋ ਅਹ, ਦੋ ਅਹ, ਜਿਹੜੇ ਹੈਗੇ ਨੇ ਬੰਦੇ, ਉਹਨਾਂ ਤੋਂ ਖਾਲੀ ਕਰਾ ਰਹੇ ਹਾਂ ਦੋ ਪ੍ਰਾਪਰਟੀਆਂ। ਹੌਲੀ ਹੌਲੀ ਅਗਲੇ ਹਫਤੇ ਤੁਸੀਂ ਦੇਖੋਗੇ, ਅਸੀਂ ਜਿਵੇਂ ਜਿਵੇਂ ਟਾਈਮ ਪੂਰਾ ਹੋ ਜਾਊਗਾ ਨੋਟਿਸ ਦਾ, ਉਵੇਂ ਉਵੇਂ ਅਸੀਂ ਅੱਗੇ ਕਾਰਵਾਈ ਕਰੀ ਜਾਵਾਂਗੇ।
ਇਹ ਲਗਾਤਾਰ ਮਤਲਬ ਕਿ ਇਹ ਜਿਹੜੀਆਂ ਕਾਰਵਾਈਆਂ ਚੱਲਣਗੀਆਂ Bathinda ਪ੍ਰਸ਼ਾਸਨ ਵੱਲੋਂ?
ਹਾਂਜੀ ਹਾਂਜੀ ਇਹ ਐਕਚੁਅਲੀ ਸਾਡੇ ਐਕਟ ਦੇ ਵਿੱਚ ਕਾਫੀ ਜਿਹੜਾ ਹੈਗਾ ਟਾਈਮ ਦੇਣਾ ਹੁੰਦਾ ਸੀ, ਇੱਕ ਮਹੀਨੇ ਦਾ ਟਾਈਮ ਦੇਣਾ ਹੁੰਦਾ, ਪੰਦਰਾਂ ਦਾ ਟਾਈਮ ਦੇਣਾ ਹੁੰਦਾ, ਤੇ ਫਾਈਨਲ ਨੋਟਿਸ ਤੋਂ ਬਾਅਦ ਅਸੀਂ ਪੰਦਰਾਂ ਦਾ ਟਾਈਮ ਹੋਰ ਦਿੰਦੇ ਹਾਂ। ਇਸ ਕਰਕੇ ਇੱਕ ਨੋਟਿਸ, ਇੱਕ ਮਕਾਨ ਖਾਲੀ ਕਰਾਉਣ ਤੇ ਦੋ ਤਿੰਨ ਮਹੀਨੇ ਲੱਗ ਜਾਂਦੇ ਨੇ। ਕਈ ਵਾਰੀ ਕੋਈ ਬੰਦਾ ਕੋਰਟ 'ਚ ਵੀ ਚਲਾ ਜਾਂਦਾ, ਕੋਈ ਸਟੇ ਹੋ ਜਾਂਦਾ। ਇਸ ਕਰਕੇ ਮਤਲਬ ਜਿਹੜਾ ਹੈਗਾ ਪ੍ਰੋਸੈਸ ਲਗਾਤਾਰ ਜਾਰੀ ਰਹੂਗਾ ਜੀ।
ਜਿਨ੍ਹਾਂ ਵਿਅਕਤੀਆਂ ਨੇ ਨਜਾਇਜ਼ ਤੌਰ ਤੇ ਇੱਥੇ ਪ੍ਰਾਪਰਟੀਆਂ ਬਣਾਈਆਂ ਹੋਈਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਹੈ ਵੀ ਜੀ ਬੈਟਰ ਹੈ ਵੀ ਆਪਦੇ ਆਪ ਖਾਲੀ ਕਰ ਦੇਣ ਤਾਂ ਚੰਗਾ ਹੈ, ਨਹੀਂ ਤਾਂ ਅਸੀਂ ਆਪ ਆਪਦਾ ਜਿਹੜਾ ਹੈਗਾ ਕਾਰਵਾਈ, ਕਾਨੂੰਨੀ ਕਾਰਵਾਈ ਕਰਾਂਗੇ।
ਇਹ ਦੇਖੋ ਜੀ, ਜਿਹੜੇ ਅੱਜ ਦੋ ਘਰ ਜਿਹੜੇ ਹੈਗੇ ਨੇ ਸਿਵਲ ਡਿਪਾਰਟਮੈਂਟ ਵੱਲੋਂ ਆਇਡੈਂਟੀਫਾਈ ਕੀਤੇ ਗਏ ਸੀ ਕਿ ਜਿਹਦੇ ਵਿੱਚ ਇੱਕ ਗੁਰਪ੍ਰੀਤ ਬਾਂਗੀ ਤੇ ਉਹਦੀ ਘਰ ਵਾਲੀ ਹੈਗੀ ਹੈ, ਦੂਜਾ ਘਰ ਜਿਹੜਾ ਹੈਗਾ ਰਾਜ ਨਾਂ ਦੀ ਲੇਡੀ ਹੈਗੀ ਜਿਹੜੀ ਇੱਥੇ ਰਹਿੰਦੀ ਹੈ। ਇਹ ਦੋਨਾਂ ਘਰਾਂ ਦੇ ਉੱਪਰ ਜਿਹੜੇ ਹੈਗੇ ਨੇ ਇਹਨਾਂ ਨੇ ਨਜਾਇਜ਼ ਅ, ਕਬਜ਼ਾ ਕੀਤਾ ਹੋਇਆ ਸੀਗਾ, ਸਰਕਾਰੀ ਜਗ੍ਹਾ ਸੀਗੀ। ਉਹਦੇ ਵਿੱਚ ਅ, ਢਾਉਣ ਸੰਬੰਧੀ ਹੁਕਮ ਪਾਸ ਕੀਤਾ ਗਿਆ ਸੀ। ਡਿਊਟੀ ਮੈਜਿਸਟ੍ਰੇਟ ਵੱਲੋਂ ਮੌਕੇ ਤੇ ਪੁਲਿਸ ਫੋਰਸ ਮੰਗੀ ਗਈ ਸੀ, ਜਿੱਥੇ ਅਸੀਂ ਅੱਜ ਫੋਰਸ ਡਿਪਲੋਏ ਕੀਤੀ ਗਈ ਹੈ। ਇਹ ਜਿਹੜੇ ਦੋਨੋਂ ਘਰ ਨੇ, ਇਹਨਾਂ ਦੇ ਉੱਪਰ ਐਨਡੀਪੀਐਸ ਦੇ ਪੰਜ ਮੁਕੱਦਮੇ ਦਰਜ ਨੇ। ਤਿੰਨ ਇਕੱਲੇ ਗੁਰਪ੍ਰੀਤ ਦੇ ਉੱਪਰ ਦਰਜ ਨੇ, ਇੱਕ ਉਹਦੀ ਘਰ ਵਾਲੀ ਦੇ ਉੱਪਰ ਤੇ ਇੱਕ ਜਿਹੜਾ ਹੈਗਾ ਰਾਜ ਦੇ ਉੱਪਰ ਦਰਜ ਨੇ। ਇਹ ਸਾਰੇ ਪੰਜੇ ਦੇ ਪੰਜੇ ਮੁਕੱਦਮੇ ਚਿੱਟਾ ਵੇਚਣ ਦੇ ਜਿਹੜੇ ਹੈਗੇ ਨੇ ਇਹ ਦਰਜ ਸੀਗੇ।
ਇਸ ਦੇ ਨਾਲ ਨਾਲ ਜਿਹੜਾ ਹੈਗਾ ਇਹ ਕਿਉਂਕਿ ਨਸ਼ਾ ਵੀ ਵੇਚਦੇ ਸੀਗੇ, ਨਾਲ ਇਹਨਾਂ ਨੇ ਸਰਕਾਰੀ ਜਿਹੜੀ ਜਗ੍ਹਾ ਹੈਗੀ ਉਹਦੇ ਤੇ ਕਬਜ਼ਾ ਵੀ ਕੀਤਾ ਹੋਇਆ ਸੀਗਾ। ਸੋ ਸਿਵਲ ਡਿਪਾਰਟਮੈਂਟ ਵੱਲੋਂ ਇਹਦੇ ਤੇ ਐਕਸ਼ਨ ਲੈਂਦਿਆਂ ਹੋਇਆ ਘਰ ਢਾਉਣ ਸੰਬੰਧੀ ਹੁਕਮ ਕੀਤਾ ਗਿਆ ਸੀਗਾ, ਜਿਹਦੇ ਵਿੱਚ ਅੱਜ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇਹਨਾਂ ਦੇ ਘਰ ਜਿਹੜੇ ਢਾਏ ਗਏ ਜਾ ਰਹੇ ਨੇ। ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਕਿ ਇਸ ਤੋਂ ਪਹਿਲਾਂ ਵੀ ਸਾਡੇ ਕੋਲ ਚਲੋ ਧੋਬੀਆਣਾ ਬਸਤੀ ਜਿਹੜਾ ਰੈਂਬੋ ਨਾਂ ਦਾ ਇੱਕ ਬੰਦਾ ਸੀਗਾ, ਉਹਦੇ ਤੇ ਕਾਫੀ ਮੁਕੱਦਮੇ ਵੀ ਦਰਜ ਸੀਗੇ, ਉਹਦੇ ਇੱਕ ਨਜਾਇਜ਼ ਘਰ ਬਣਾਇਆ ਹੋਇਆ ਸੀ, ਉਹਦਾ ਘਰ ਢਾਇਆ ਗਿਆ ਸੀਗਾ। ਇਸ ਤੋਂ ਇਲਾਵਾ ਉਹਨਾਂ ਨੇ ਦੋ ਸਰਕਾਰੀ ਕੁਆਟਰ ਜਿਹੜੇ ਸੀਗੇ ਉਹਨਾਂ ਨੂੰ ਵੀ ਕਬਜ਼ਾ ਕੀਤਾ, ਉਹ ਵੀ ਸੀਲ ਕੀਤੇ ਗਏ ਸੀਗੇ। ਤਾਂ ਸਾਡੇ ਵੱਲੋਂ ਜਿਹੜੀ ਇਹ ਜਿੱਥੇ ਵੀ ਸਿਵਲ ਡਿਪਾਰਟਮੈਂਟ ਨੂੰ ਲੋੜ ਹੋਊਗੀ, ਇਹ ਸਾਡੇ ਵੱਲੋਂ ਪੁਲਿਸ ਫੋਰਸ ਮੁਹੱਈਆ ਕਰਾਈ ਜਾਊਗੀ ਤੇ ਜਿਹੜੇ ਇਹ ਸ਼ਰਾਰਤੀ ਬੰਦੇ ਨੇ ਜਾਂ ਗੰਦੇ ਬੰਦੇ ਨੇ ਜਿਹੜੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ, ਇਹਨਾਂ ਦੇ ਜਿਹੜੇ ਖਿਲਾਫ ਜਿਹੜੀ ਕਾਰਵਾਈ ਇਦਾਂ ਹੀ ਜਾਰੀ ਰਹੂਗੀ।